ਛਕਾਂਗੇ ਤਾਂ ਫਿਰ ਅੰਮ੍ਰਿਤ ਪਾਨ ਹੀ ਕਰਾਂਗੇ।
ਆਪ ਨਾਂ ਗੁਲਾਬ ਰੱਖਿਆ, ਵਿੱਚੋਂ ਮੁੜਕੇ ਦੀ ਸਮੈਲ ਆਈ।
ਐਤਕੀ ਤਾਂ ਮੈਂ ਰੋਜ਼ ਨਹਾਉਂਦਾ ਰਿਹਾ।
ਨਹੀਂ ਬਾਪੂ, ਤੁਹਾਡੇ ਜਿੱਦਾਂ ਡਾਕਟਰ ਬਣਾਉਣ ਨੂੰ ਫਿਰਦੇ ਸੀ ਤੁਹਾਨੂੰ, ਤੇ ਫਿਰ ਤੁਹਾਨੂੰ ਮਾੜਾ ਮੋਟਾ ਤਾਂ ਦਵਾਈਆਂ ਬਾਰੇ ਪਤਾ ਹੋਣਾ ਕਿ ਕੋਈ ਪੈਰਾਸੀਟਾ
ਹਾਂ ਬਈ, ਹਾਂ ਮੈਂ ਟੀਕੇ ਲਾਉਂਦਾ ਰਿਹਾ। ਪਰ ਆਪਾਂ
ਪੜ੍ਹਾਈ ਪਾਸਿਓਂ ਤਾਂ ਤੁਹਾਡਾ ਦੂਜਾ ਹੀ ਸੀਗਾ ਵੀ ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ।
ਹਾਂ ਨਹੀਂ, ਚੰਨਾ ਚੰਨੇ ਨੇ ਕਿਹੜਾ ਫੱਟੇ ਚੱਕਤੇ।
ਚੰਨੇ ਨੇ ਕਿਹੜਾ ਵੱਟੇ ਚੱਕਦੇ।
ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਅੱਠਵੀਂ ਤੱਕ ਤਾਂ ਸੰਦੀਪ ਬਾਈ ਇੰਨਾ ਕੁੱਟਿਆ, ਮੇਰਾ ਪੜ੍ਹਾਈ ਤੋਂ ਮਨ ਹੀ ਲਹਿ ਗਿਆ। ਨੌਵੀਂ 'ਚ ਮੇਰੀ ਮਾਤਾ ਦੱਸਦੀ ਹੁੰਦੀ, ਮੇਰੀ ਮਾਤਾ ਮੇਰੇ ਥੱਪੜ ਮਾਰਨ ਲੱਗੀ ਤੇ ਆਪਣੇ ਗੁਆਂਢੀਆਂ ਦਾ ਸੀਗਾ ਕੋਈ, ਉਹ ਕਹਿੰਦਾ ਭਾਈ ਤੇਰੇ ਬਰਾਬਰ ਦਾ ਹੋ ਗਿਆ, ਹੁਣ ਤਾਂ ਕੁੱਟਣੋਂ ਹਟ ਜਾ ਇਹਨੂੰ।
ਹੂੰ। ਅੱਛਾ। ਅੱਛਾ।
ਮੈਂ ਪਟਕਾ ਬੰਨ੍ਹਦਾ ਰਿਹਾ ਬਾਈ, ਤੇ ਮੈਂ ਜੂੜਾ ਰੱਖਿਆ ਚੌਥੀ ਕਲਾਸ ਤੱਕ, ਤੀਜੀ ਤੀਜੀ ਤੱਕ, ਤੀਜੀ ਕਲਾਸ ਤੱਕ।
ਠੀਕ ਹੈ। ਅੱਛਾ ਜੀ। ਅੱਛਾ।
ਹਾਂ
ਉਦੋਂ ਬਾਅਦ ਫਿਰ ਗਾਣਿਆਂ ਦਾ ਗਾਣਿਆਂ ਗੁਣਿਆਂ ਕਰਕੇ ਕਟਾ ਦਿੰਦੇ ਕਈ ਮੁੰਡਿਆਂ ਨੂੰ।
ਨਹੀਂ ਨਹੀਂ ਬਾਈ, ਮੈਂ ਜੇ ਸੱਚੀ ਦੱਸਾਂ ਸੰਦੀਪ ਬਾਈ, ਮੇਰੀ ਮਾਤਾ ਨੂੰ ਬਾਹਲਾ ਸ਼ੌਂਕ ਸੀ ਵੀ ਇਹ ਦਸਤਾਰ ਬੰਨੇ ਹਨਾ, ਤੇ ਪਰ ਜਿਵੇਂ ਇਹ ਇਹ ਵੀ ਰੱਬ ਦੀਆਂ ਬਖਸ਼ੀਆਂ ਚੀਜ਼ਾਂ, ਪਰਮਾਤਮਾ ਦੀਆਂ, ਜਦੋਂ ਪਰਮਾਤਮਾ ਨੇ ਤੁਹਾਨੂੰ ਬਖਸ਼ਣੀਆਂ ਇਹ ਉਦੋਂ ਹੀ ਮਿਲਣੀਆਂ ਤੁਹਾਨੂੰ।
ਅੱਛਾ। ਠੀਕ ਹੈ। ਹੂੰ। ਹੂੰ।
ਤੇ ਮੇਰੇ ਵਰਗੇ ਨਿਭਾਗੇ ਬੰਦੇ ਦੇ ਕਈ ਵਾਰ ਕਰਮਾਂ 'ਚ ਨਹੀਂ ਹੁੰਦੀਆਂ ਇਹ ਚੀਜ਼ਾਂ।
ਹੂੰ।
ਮੈਂ ਨਾ ਇੱਕ ਤੁਹਾਡੇ ਯਾਦ ਹੋਣਾ ਉਹਦੇ 'ਤੇ ਡੀ ਡੀ ਦੂਰਦਰਸ਼ਨ 'ਤੇ ਉਹ ਫਿਲਮ ਆਉਂਦੀ ਹੁੰਦੀ ਸੀ ਚਾਰ ਵਜੇ ਸੰਡੇ ਨੂੰ, ਅਤੇ ਇੱਕ ਸ਼ਕਤੀਮਾਨ ਆਉਂਦਾ ਹੁੰਦਾ ਸੀ।
ਹਾਂਜੀ ਹਾਂਜੀ। ਬਿਲਕੁਲ।
ਉਹ ਸੰਡੇ ਨੂੰ ਹੀ ਵਿਹਲਾ ਹੁੰਦਾ ਸੀ ਘਰੇ, ਉਦੇ ਮਾਤਾ ਨੇ ਕੇਸੀ ਨਵਾਉਣਾ ਹੁੰਦਾ ਸੀ ਅਤੇ ਤੇਲ ਤੂਲ ਐਂ ਪੂਰਾ, ਅਤੇ ਉਦੇ ਮੈਂ ਫਿਰ ਵੀ ਸ਼ਕਤੀਮਾਨ ਦੇਖਣਾ, ਫਿਰ ਫਿਲਮ ਦੇਖਣੀ ਆ, ਅਤੇ ਮਾਤਾ ਥਾਪੜੇ ਵੀ ਲਾਉਂਦੀ ਸੀ।
ਹੂੰ। ਬਿਲ ਅੱਛਾ। ਹੂੰ।
ਫਿਰ ਮੇਰੇ ਪ੍ਰੋਬਲਮ ਹੋ ਗਈ ਸੀ ਬਾਈ ਸਿਰ 'ਚ, ਮੇਰੇ ਨਾ ਉਹ ਹੋ ਗਈਆਂ ਸੀ ਫਿਣਸੀਆਂ ਜਿਹੀਆਂ ਹੋ ਗਈਆਂ ਸੀ, ਫਿਰ ਉਹਦੇ ਕਰਕੇ ਕਟਾਉਣਾ ਪੈ ਗਿਆ।
ਅੱਛਾ। ਫਿੰਸੀਆਂ ਫੁੰਸੀਆਂ ਟਾਈਪ ਦੀਆਂ। ਹੂੰ।
ਇੱਕ ਮੈਂ ਬਿਮਾਰ ਬਹੁਤ ਰਿਹਾ ਬਾਈ, ਇਹ ਵੀ ਮੈਂ ਚਲੋ ਅੱਜ ਪਹਿਲੀ ਵਾਰੀ ਦੱਸਣ ਲੱਗਿਆ।
ਅੱਛਾ, ਕਟਵਾ।
ਮੈਂ ਜਦੋਂ ਯਾਨੀ ਕਿ ਜਦੋਂ ਮੇਰਾ ਬਰਥ ਹੋਇਆ ਨਾ, ਬਰਥ ਤੋਂ ਥੋੜ੍ਹੇ ਦਿਨ ਬਾਅਦ ਹੀ ਮੈਂ ਡੇਢ ਮਹੀਨਾ ਡੀ ਐਮ ਸੀ ਹੋਸਪਿਟਲ ਰਿਹਾ, ਅਤੇ ਮੈਨੂੰ ਤਾਂ ਜਵਾਬ ਦੇ ਦਿੱਤਾ ਸੀ ਡਾਕਟਰਾਂ ਨੇ।
ਹੂੰ। ਜੀ। ਠੀਕ ਹੈ, ਲੁਧਿਆਣੇ। ਹੂੰ।
ਮੇਰੇ ਮੰਮੀ ਡੈਡੀ ਅਤੇ ਡਾਕਟਰਾਂ ਦੀ ਬਹੁਤ ਮਿਹਰਬਾਨੀ ਆ, ਬਾਕੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਦੋਂ ਪਰਮਾਤਮਾ ਰੱਖ ਲਏ।
ਹੂੰ। ਹੂੰ।
ਪਰ ਡੇਢ ਮਹੀਨਾ ਮੈਂ ਬਹੁਤ ਸੀਰੀਅਸ ਰਿਹਾ ਡੀ ਐਮ ਸੀ।
ਠੀਕ ਹੈ।
ਫਿਰ ਮਾਤਾ ਹੁਣੇ ਇੱਕ ਇਕੱਲਾ ਵੀ ਇਕੱਲਾ ਜਵਾਕ ਆ, ਇਹਨੂੰ ਕੋਈ ਪ੍ਰੋਬਲਮ ਨਾ ਹੋ ਜੇ। ਉਹ ਜਦੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ, ਫਿਰ ਮੈਂ ਰੋਣ ਲੱਗ ਗਿਆ, ਸਕੂਲ 'ਚ ਵੀ ਰੋਇਆ ਕਰਾਂ।
ਹੂੰ। ਅੱਛਾ।
ਫਿਰ ਮਾਤਾ ਹੁਣਾਂ ਨੇ ਕਟਵਾਤਾ। ਫਿਰ ਹੁਣ ਮੇਰਾ ਵਿੱਚ ਜੇ ਜਦੋਂ ਗਾਉਣ ਨਹੀਂ ਸੀ ਲੱਗਿਆ, ਉਦੋਂ ਮੇਰਾ ਫਿਰ ਮਨ ਬਣਿਆ ਜਦੋਂ ਮੈਂ ਵੱਡਾ ਹੋ ਗਿਆ।
ਠੀਕ ਹੈ।
ਫਿਰ ਮੈਂ ਕਿਹਾ ਨਹੀਂ, ਜਦੋਂ ਫਿਰ ਹੁਣ ਛਕਾਂਗੇ ਤਾਂ ਫਿਰ ਅੰਮ੍ਰਿਤ ਪਾਨ ਹੀ ਕਰਾਂਗੇ ਪੂਰਾ ਐਨ।
ਬਿਲਕੁਲ।
ਜਦੋਂ ਪੂਰੇ ਆਪਦੇ ਆਪ ਨੂੰ ਇਹ ਲੱਗਿਆ ਵੀ ਹਾਂ ਹੁਣ ਆਪਾਂ ਨਿਭ ਸਕਦੇ ਹਾਂ, ਬਹੁਤ ਔਖਾ ਨਿਭਣਾ।
ਠੀਕ ਹੈ।
ਇਹ ਸਾਡੇ ਪਿੰਡ ਨਾ ਆਪਣੇ ਮੁੰਡਾ ਸੀਗਾ ਇੱਕ, ਉਹਦਾ ਨਾ ਅੰਮ੍ਰਿਤ ਛਕਿਆ ਹੋਇਆ ਸੀ, ਅਤੇ ਉਹਨੇ ਨਾ ਬਾਈ, ਉਹ ਵਿਚਾਰਾ ਨਿਆਣਾ ਸੀ, ਉਹਨੂੰ ਪਤਾ ਨਹੀਂ ਸੀਗਾ ਤੇ ਉਹਨੇ ਕੱਟ ਲਵਾ ਲਿਆ ਇੱਥੇ ਥੱਲੇ ਮਾੜਾ ਮਾੜਾ।
ਜੀ ਬਾਈ। ਠੀਕ ਹੈ। ਠੀਕ ਹੈ। ਹੂੰ
ਤੇ ਉਹ ਕੁਦਰਤੀ ਅਸੀਂ ਨਾ ਪੰਜ ਸੱਤ ਜਾਣੇ ਬੈਠੇ ਸੀ, ਸਾਨੂੰ ਵੀ ਸੋਝੀ ਨਹੀਂ ਸੀ ਹੈਗੀ, ਸਾਡੇ ਪਿੰਡ ਦੇ ਸਿਆਣੇ ਬੰਦੇ ਨੇ ਉਹਨੂੰ ਪੁੱਛ ਲਿਆ, ਕਹਿੰਦਾ ਯਾਰ ਤੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ?
ਹੂੰ ਜੀ।
ਉਹ ਕਹਿੰਦਾ ਹਾਂ ਛਕਿਆ ਹੋਇਆ।
ਹੂੰ। ਠੀਕ ਹੈ।
ਕਹਿੰਦਾ ਫਿਰ ਤੂੰ ਆਹ, ਕਹਿੰਦਾ ਕੈਂਚੀ ਨਹੀਂ ਲਵਾਉਣੀ ਚਾਹੀਦੀ।
ਹਾਂਜੀ ਹਾਂਜੀ।
ਫਿਰ ਉਹਨੇ ਸਾਨੂੰ ਕੁਛ ਗੱਲਾਂ ਦੱਸੀਆਂ, ਉਹ ਮੈਂ ਲੜ ਬੰਨੀਆਂ ਵੀ ਜਦੋਂ ਤੁਸੀਂ ਪੂਰਨ ਹੋ ਜਾਓ, ਜਦੋਂ ਤੁਸੀਂ ਇਹ ਹੋ ਜਾਓ ਵੀ ਹਾਂ ਕੋਈ ਨਸ਼ਾ ਨਹੀਂ ਕਰਨਾ, ਕੋਈ ਆਂਡਾ ਮੀਟ ਨਹੀਂ ਖਾਣਾ, ਜਦੋਂ ਤੁਸੀਂ ਪੂਰੀ ਮਰਿਆਦਾ 'ਚ ਰਹੋ ਫੇਰ ਅੰਮ੍ਰਿਤਪਾਨ ਕਰਨਾ ਚਾਹੀਦਾ।
ਹੂੰ। ਬਿਲਕੁਲ। ਹੂੰ। ਬਿਲਕੁਲ।
ਸੋ ਫਿਰ ਐਂ ਆ ਵੀ ਜਿੱਦੇ ਪਰਮਾਤਮਾ ਨੇ ਚੰਗੀ ਤਰ੍ਹਾਂ ਬਾਂਹ ਫੜੀ ਫਿਰ ਉੱਦਾਂ।
ਬਿਲਕੁਲ। ਨਹੀਂ ਬਾਪੂ ਤੁਹਾਡੇ ਜਿੱਦਾਂ ਡਾਕਟਰ ਬਣਾਉਣ ਨੂੰ ਫਿਰਦੇ ਸੀ ਤੁਹਾਨੂੰ, ਤੇ ਫਿਰ ਤੁਹਾਨੂੰ ਮਾੜਾ ਮੋਟਾ ਤਾਂ ਦਵਾਈਆਂ ਬਾਰੇ ਪਤਾ ਹੋਣਾ ਕਿ ਕੋਈ ਪੈਰਾਸੀਟਾ?
ਹਾਂ ਬਈ, ਹਾਂ ਮੈਂ ਟੀਕੇ ਲਾਉਂਦਾ ਰਿਹਾ ਸੱਚੀ, ਮੈਂ ਟੀਕੇ ਲਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਬਾਈ, ਮੈਂ ਇਹਨਾਂ ਨੂੰ ਦੱਸ ਕੇ ਹਟਿਆ ਥੋੜ੍ਹੇ ਦਿਨ ਪਹਿਲਾਂ।
ਅੱਛਾ, ਠੀਕ ਹੈ। ਅੱਛਾ।
ਆਪ ਆਪਣੇ ਨਾ ਮੈਂ ਟੀਕੇ ਲਾਉਣ ਲੱਗ ਗਿਆ ਸੀ, ਡੈਡੀ ਨੇ ਮੈਨੂੰ ਕੋਰਸ ਕਰਨ ਲਾਤਾ ਇਹਦਾ, ਐਮ ਪੀ ਐਚ ਡਬਲਿਊ ਇੱਕ ਕੋਰਸ ਆਉਂਦਾ, ਉਹਦਾ ਕੋਰਸ ਕਰਨ ਲਾਤਾ।
ਠੀਕ ਹੈ। ਹੂੰ ਹੂੰ।
ਅਤੇ ਉੱਥੇ ਨਾ ਇੱਕ ਭੈਣ ਆਈ ਵਿਚਾਰੀ, ਅਤੇ ਉਹ ਭੈਣ ਦੇ ਇੰਜੈਕਸ਼ਨ ਲਾਉਣਾ ਸੀਗਾ।
ਠੀਕ ਹੈ।
ਜਦੋਂ ਪ੍ਰੈਗਨੈਂਸੀ ਹੁੰਦੀ ਆ ਉਦੋਂ ਟੀਕੇ ਲੱਗਦੇ ਹੁੰਦੇ ਆ ਮੰਗਲਵਾਰ, ਬੁੱਧਵਾਰ, ਇੱਦਾਂ ਦੇ ਦਿਨਾਂ ਦਿਨਾਂ ਦੇ।
ਜੀ ਜੀ। ਬਿਲਕੁਲ।
ਚਲੋ ਜੀ, ਮੈਂ ਟੀਕਾ ਲਾ ਕੇ, ਮੈਨੂੰ ਨਹੀਂ ਸੀ ਪਤਾ ਉਦੋਂ ਨਾ ਇੰਡੀਕਾ ਕਾਰ ਦੇ, ਸਾਗਰ ਦੀ ਵਹੁਟੀ ਵਾਲੀ ਇੰਡੀਕਾ ਕਾਰ ਦੇ ਸ਼ੀਸ਼ੇ ਜੈਡ ਬਲੈਕ ਕਰੇ ਵੇ ਸੀ, ਤੇ ਉਹ ਭੈਣ ਜਾ ਕੇ ਉਹ ਗੱਡੀ 'ਚ ਬਹਿ ਗਈ।
ਠੀਕ ਹੈ। ਠੀਕ ਹੈ।
ਹੁਣ ਕੀੜਾ ਅੰਦਰੋਂ ਗਾਉਣ ਵਾਲੀ ਸੀ ਮੇਰੇ।
ਠੀਕ ਹੈ।
ਮੈਂ ਗਿਆ ਬਾਈ ਤੇ ਮੈਂ ਕਿਹਾ ਵੀ ਗੱਡੀ ਦੇ ਸ਼ੀਸ਼ੇ ਜੈਡ ਬਲੈਕ ਸੀ, ਮੈਂ ਜਾ ਕੇ ਉਹਦੇ ਮੂਹਰੇ ਐਂ ਬਾਲ ਸੈੱਟ ਕਰਨ ਲੱਗ ਗਿਆ, ਨਾਲੇ ਤਾਂ ਨਾਲੇ ਮੈਂ ਗਾਣਾ ਗਾਉਣ ਲੱਗ ਗਿਆ।
ਹੂੰ। ਅੱਛਾ।
ਤੇ ਪਿੱਛੇ ਨਾ ਇੱਕ ਬਾਈ ਬੈਠਾ ਸੀਗਾ ਮੂਹਰਲੀ ਸੀਟ ਤੇ, ਉਹ ਭੈਣ ਬੈਠੀ ਸੀ, ਪਿੱਛੇ ਬਾਈ ਬੈਠਾ ਸੀ। ਭੈਣ ਨੇ ਤਾਂ ਖੋਲੀ ਨੀ ਟਾਕੀ, ਬਾਈ ਖੋਲ ਕੇ ਕਹਿੰਦਾ ਹਾਂ ਓਏ ਕੀ ਦੁੱਖ ਆ ਤੈਨੂੰ?
<laughs>
ਉਹ ਮੈਂ ਕਿਹਾ ਵੱਡੇ ਬਾਈ ਗਲਤੀ ਹੋ ਗਈ, ਮੈਂ ਯਾਰ ਬਾਈ ਮੈਨੂੰ ਤਾਂ ਐਂ ਤੁਹਾਡੀ ਗੱਡੀ 'ਚ ਕੋਈ ਨਹੀਂ ਹੈਗਾ।
ਅੱਛਾ।
ਕਹਿੰਦਾ ਜੇ ਕੋਈ ਦੁੱਖ ਆ ਤਾਂ ਦੱਸ ਦੇ।
ਹੂੰ।
ਉੱਥੇ ਬਾਈ ਇਕੱਠ ਕਰ ਲਿਆ ਉਹਨਾਂ ਨੇ, ਪੰਜ ਸੱਤ ਬੰਦੇ ਆ ਕੇ ਗੱਲ ਕਰ, ਜਿਹੜੇ ਜਿਹੜੇ ਮੈਡਮ ਸਾਡੇ ਉੱਥੇ ਡਿਸਪੈਂਸਰੀ 'ਚ ਲੱਗੇ ਵੇ ਸੀ, ਉਹਨਾਂ ਨੇ ਕਿਹਾ ਵੀ ਇਹ ਤਾਂ ਮੁੰਡਾ ਬਹੁਤ ਸਿਆਣਾ ਭਾਈ, ਵੀ ਉੱਦਾਂ ਚਲੋ ਜਵਾਕ ਤੋਂ ਗਲਤੀ ਹੋ ਗਈ।
ਅੱਛਾ। ਹੂੰ। ਠੀਕ ਹੈ। ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਜੀ ਮੈਨੂੰ ਤਾਂ ਜੈਡ ਬਲੈਕ ਕਰਕੇ ਪਤਾ ਨਹੀਂ ਲੱਗਿਆ ਵੀ ਅੰਦਰ ਕੋਈ ਬੈਠਾ ਜਾਂ ਨਹੀਂ ਇੱਦਾਂ।
ਸਹੀ ਗੱਲ ਹੈ, ਚੱਕਰ ਪੈ ਗਿਆ ਸੀ।
ਫਿਰ ਹੌਲੀ ਹੌਲੀ ਆਪਾਂ ਡਾਕਟਰੀ ਵੀ ਛੱਡਤੀ ਬਾਈ। ਪਰ ਆਪਾਂ
ਪੜ੍ਹਾਈ ਪਾਸਿਓਂ ਤਾਂ ਤੁਹਾਡਾ ਦੂਜਾ ਹੀ ਸੀਗਾ ਵੀ ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ।
ਹਾਂ ਨਹੀਂ, ਚੰਨਾ ਚੰਨੇ ਨੇ ਕਿਹੜਾ ਫੱਟੇ ਚੱਕਤੇ।
ਚੰਨੇ ਨੇ ਕਿਹੜਾ ਵੱਟੇ ਚੱਕਦੇ, ਉਹਦਾ ਕੀ ਚੱਕਰ ਬਣਿਆ ਇੰਨਾ ਕੁ ਮਤਲਬ ਉੱਥੇ ਜੇ ਬ੍ਰੇਕਾਂ ਲਾ ਲੀਆਂ?
ਹੋਰ ਯਾਰ ਸੰਦੀਪ ਬਾਈ ਪਤਾ ਹੀ ਨਹੀਂ ਯਾਰ ਕੀ ਚੱਕਰ ਆ ਮੇਰੇ ਨਾਲ ਦਾ ਯਾਰ ਬਾਈ। ਅਸਲ ਵਿੱਚ ਚੱਕਰ ਪਤਾ ਕੀ ਹੋਇਆ, ਤੁਹਾਨੂੰ ਸੱਚੀ ਦੱਸਦਾ।
ਹੂੰ।
ਤੀਜੀ ਚੌਥੀ ਤੱਕ ਤਾਂ ਮੈਂ ਪੜ੍ਹਿਆ ਵਧੀਆ, ਪੂਰਾ ਘੈਂਟ ਐਨ, ਜਾਣੀ ਕਿ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਐ।
ਠੀਕ ਹੈ। ਅੱਛਾ।
ਪੰਜਵੀਂ ਜਾ ਕੇ ਨਾ ਬਈ ਮੈਨੂੰ ਮੈਥ ਨਹੀਂ ਸੀ ਆਉਂਦਾ, ਤੇ ਜਿਹੜੇ ਸਾਡੇ ਸਰ ਸੀਗੇ ਨਾ, ਤੇ ਮੈਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਇੰਨਾ ਕੁੱਟਿਆ, ਓ ਹੋ ਹੋ, ਰਹੇ ਰੱਬ ਦਾ ਨਾਂ।
ਅੱਛਾ। ਹੂੰ। ਵਿੱਦਿਆ ਪੜ੍ਹਾਈ ਨਹੀਂ ਰੱਖ ਕੇ ਵੇਖੀ ਵਿੱਚ ਕਿਤਾਬ ਕਾਪੀ?
ਵਿੱਦਿਆ ਪੜ੍ਹਾਈ ਮੈਂ ਕਹਿੰਦਾ ਛੱਡੋ, ਮੈਂ ਕੁਛ ਨਹੀਂ ਛੱਡਿਆ।
ਅੱਛਾ।
ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਅੱਠਵੀਂ ਤੱਕ ਦਾ ਸੰਦੀਪ ਬਾਈ ਇੰਨਾ ਕੁੱਟਿਆ, ਮੇਰਾ ਪੜ੍ਹਾਈ ਤੋਂ ਮਨ ਹੀ ਲਹਿ ਗਿਆ। ਮੈਂ ਪੰਜਵੀਂ 'ਚ ਵੀ ਕੁੱਟ ਖਾ ਕੇ ਜਦੋਂ ਘਰੇ ਆਉਂਦਾ ਹੁੰਦਾ ਸੀ, ਮੈਂ ਕਹਿੰਦਾ ਸੀ ਮੈਂ ਪੜ੍ਹਨਾ ਨਹੀਂ ਹੈਗਾ।
ਹੂੰ।
ਛੇਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ, ਸੱਤਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ, ਅੱਠਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ। ਚਲੋ ਅੱਠ ਤੱਕ ਮੰਮੀ ਨੇ ਕੁੱਟਿਆ ਕਾਟਿਆ ਮੈਨੂੰ ਬਹੁਤ, ਕੁੱਟ ਕੇ ਬੱਸ ਚੜ੍ਹਾ ਦੇਣਾ।
ਹੂੰ।
ਤੇ ਨੌਵੀਂ 'ਚ ਮੇਰੀ ਮਾਤਾ ਦੱਸਦੀ ਹੁੰਦੀ, ਮੇਰੀ ਮਾਤਾ ਮੇਰੇ ਥੱਪੜ ਮਾਰਨ ਲੱਗੀ ਤੇ ਆਪਣੇ ਗੁਆਂਢੀਆਂ ਦਾ ਸੀਗਾ ਕੋਈ, ਉਹ ਕਹਿੰਦਾ ਭਾਈ ਤੇਰੇ ਬਰਾਬਰ ਦਾ ਹੋ ਗਿਆ, ਹੁਣ ਤਾਂ ਕੁੱਟਣੋਂ ਹਟ ਜਾ ਇਹਨੂੰ।
ਹੂੰ। ਅੱਛਾ। ਅੱਛਾ।
ਫੇਰ ਮੇਰੀ ਮਾਤਾ ਮਾਰਨੋਂ ਹਟ ਗਈ।
ਹੂੰ।
ਬਾ ਫਿਰ ਨੌਵੀਂ ਦਸਵੀਂ ਮੈਂ ਧੱਕੇ ਜੇ ਨਾਲ ਪਾਸ।
ਮੇ
ਬਾਪੂ ਨੇ ਤਾਂ ਬਸ ਦੋ ਕੁ ਥੱਪੜ ਹੀ ਮਾਰੇ ਆ ਮੇਰੇ, ਮਾਤਾ ਨੇ ਬਹੁਤ ਕੁੱਟਿਆ।
ਅੱਛਾ। ਠੀਕ ਹੈ।
ਮਾਤਾ ਨੇ ਤਾਂ ਇੰਨਾ ਕੁ ਵਧਾਇਆ ਯਾਰ ਮੈਨੂੰ।
ਹੂੰ।
ਮਾਤਾ ਤਾਂ ਬਾਈ ਤੁਸੀਂ ਐਂ ਹਿਸਾਬ ਲਾ ਲਓ, ਛੇ ਵਜੇ ਮੈਨੂੰ ਉਠਾ ਕੇ ਉਠਾ ਕੇ ਮੈਨੂੰ ਚਾਹ ਦਾ ਕੌਲਾ ਪਿਆ ਕੇ ਮਾਤਾ ਐਵੇਂ ਗੁਲਾਬ ਨਹਾ ਲਾ, ਮੈਂ ਮੰਮੀ ਨਹਾਉਣਾ ਨਹੀਂ, ਦੇ ਥਾਪੜਾ ਲੈ ਥਾਪੜਾ।
<chuckles> ਹੂੰ। <chuckles>
ਓਏ ਹੋਏ ਕੇਰਾਂ ਬਾਈ ਮੈਨੂੰ ਨਾ ਸਾਡੇ ਸਰ ਨੇ ਮੇਰੇ ਮੈਥ ਚੋਂ ਮਹੀਨਾ ਹੋ ਗਿਆ ਸੀ, ਸਾਡੇ ਪੇਪਰ ਨੇੜੇ ਆ ਗਏ ਸੀਗੇ ਬੋਰਡ ਦੇ ਅੱਠਵੀਂ ਦੇ, ਤੇ ਸਾਡੇ ਟੈਸਟ ਹੋ ਰਹੇ ਸੀ, ਜਾਣੀ ਕਿ ਦੋ ਦਿਨ ਛੱਡ ਕੇ ਰੋਜ਼ ਟੈਸਟ ਹੁੰਦਾ ਸੀ ਮੈਥ ਦਾ।
ਅੱਛਾ। ਠੀਕ ਹੈ। ਬਿਲਕੁਲ। ਹੂੰ। ਹੂੰ।
ਮੈਂ ਬਾਈ ਰੋਜ਼ ਟੈਸਟ ਚੋਂ ਫੇਲ, ਰੋਜ਼ ਟੈਸਟ ਚੋਂ ਫੇਲ, ਮੈਨੂੰ ਰੋਜ਼ ਕੁੱਟਿਆ ਕਰੇ ਸਾਡਾ ਸਰ।
<chuckles>
ਤੇ ਇੱਕ ਦਿਨ ਕੀ ਹੋਇਆ, ਸਾਡਾ ਸਰ ਵੀ ਮੇਥੋਂ ਇੰਨਾ ਅੱਕ ਗਿਆ ਵੀ ਯਾਰ ਕੀ ਆ ਇਹ, ਵੀ ਉਹਨੇ ਨਾ ਮੇਰੇ ਬਾਈ ਫੱਟੇ ਨਾ ਫੱਟਾ ਲਾਇਆ ਮੇਰੇ, ਵਾਹਵਾ ਲਾਏ, ਤੇ ਬਾਈ ਮੇਰੇ ਉਹ ਇੱਕ ਦੋ ਛਪ ਗਏ ਹਨਾ ਇੱਥੇ।
<chuckles> ਹੂੰ। ਅੱਛਾ। ਹੂੰ।
ਤੇ ਮੈਂ ਘਰੇ ਰੋਂਦਾ ਆਇਆ ਤੇ ਮੈਂ ਮਾਤਾ ਨੂੰ ਕਿਹਾ, ਹਾਂ ਮੰਮੀ ਮੈਨੂੰ ਬਾਹਲਾ ਕੁੱਟਿਆ ਅੱਜ।
ਅੱਛਾ।
ਤੇ ਰੋਂਦੇ ਰੋਂਦੇ ਜਿਹਨੇ ਕਿਹਾ ਮਾਤਾ ਨੂੰ, ਮੈਂ ਕਿਹਾ ਮੈਂ ਕਿਹਾ ਇੱਥੋਂ ਵੀ ਦੁਖਦਾ। ਮਾਤਾ ਨੇ ਜਦੋਂ ਦੇਖੇ ਨਿਸ਼ਾਨ, ਇੱਕ ਤਾਂ ਹੁੰਦਾ ਵੀ ਮਾਤਾ ਐਂ ਕਹਿੰਦੀ ਵੀ ਚੱਲ ਕਿਉਂ ਕੁੱਟਿਆ, ਮਾਤਾ ਕਹਿੰਦੀ ਇੱਥੇ ਨਹੀਂ ਸੀ ਮਾਰਨੇ ਤੇਰੇ, ਕਹਿੰਦੀ ਸਿਰ ਸੁਰ ਚ ਮਾਰਨਾ ਸੀ ਤੇਰੇ, ਕਹਿੰਦੀ ਤੇਰਾ ਦਿਮਾਗ ਕੰਮ ਲੱਗ ਜਾਂਦਾ ਕਰਨ।
ਹਾਂ। <chuckles> ਹਾਂ, ਸਹੀ ਗੱਲ ਹੈ।
ਤੇ ਮਾਤਾ ਨੇ ਮੇਰੀ ਨੇ ਬਹੁਤ ਜ਼ੋਰ ਲਾਇਆ ਬਾਈ, ਵਿਚਾਰੀ ਨੇ ਬਹੁਤ ਜ਼ੋਰ ਲਾਇਆ ਵੀ ਮੈਂ ਪੜ੍ਹ ਲਾਂ ਪੜ੍ਹ ਲਾਂ।
ਹੂੰ। ਠੀਕ ਹੈ।
ਤੁਸੀਂ ਇਹ ਦੇਖੋ ਉਦੋਂ ਪੜ੍ਹੇ ਨਹੀਂ, ਹੁਣ ਜਦੋਂ ਯੂਨੀਵਰਸਿਟੀ ਸਾਡਾ ਸ਼ੋਅ ਸੀਗਾ, ਹੁਣ ਜਦੋਂ ਯੂਨੀਵਰਸਿਟੀ ਜਾਂਦੇ ਆ ਉੱਥੇ ਜਾ ਕੇ ਐਂ ਲੱਗਦਾ ਯਾਰ ਵੀ ਪੜ੍ਹ ਲੈਣਾ ਸੀ ਯਾਰ, ਬੜੀ ਹਸੀਨ ਲਾਈਫ ਆ ਯਾਰ ਪੜ੍ਹੇ ਲਿਖੇ।
ਹੂੰ। ਹੂੰ। ਸਹੀ ਗੱਲ ਹੈ।
ਬਾਕੀ ਇੱਕ ਹੋਰ ਚੀਜ਼ ਆ ਵੀ ਬੰਦੇ ਨੂੰ ਲਹਿਜਾ, ਬੰਦੇ ਨੂੰ ਪੜ੍ਹ ਲਿਖ ਕੇ ਬਹੁਤ ਚੀਜ਼ਾਂ ਬੰਦੇ ਨੂੰ, ਬੰਦੇ ਦਾ ਦਾਇਰਾ ਵੱਧ ਜਾਂਦਾ ਥੋੜ੍ਹਾ।
ਹੂੰ। ਨਹੀਂ, ਪਰ ਇੱਕ ਗੱਲ ਆ ਬਾਈ, ਜਿਹੜਾ ਪੜਾਕੂ ਜਿਹਾ ਮੁੰਡਾ ਨਾ ਅਲੱਗ ਹੀ ਦਿਖਦਾ ਹੁੰਦਾ ਸੀ ਕਲਾਸ 'ਚ ਤੁਹਾਡਾ, ਜਿਹੜਾ ਮਨੀਟਰ ਜਿਹਾ ਨਹੀਂ ਹੁੰਦਾ ਸੀ, ਉਹਦਾ ਪਤਾ ਨਹੀਂ ਕੀ ਖਾਂਦੇ ਸੀ।
ਹਾਂ ਸਹੀ ਗੱਲ ਆ। ਹਾਂ ਸਾਡੇ ਬਾਈ ਕੇਰਾਂ ਆਪਣੇ ਨਾ ਘਰੇ ਡੈਡੀ ਦਾ ਫਰੈਂਡ ਸੀਗਾ ਕੋਈ, ਡਾਕਟਰੀ ਲਾਈਨ 'ਚ ਸੀਗਾ, ਤੇ ਉਹ ਨਾ ਡੈਡੀ ਉਹਨਾਂ ਦਾ ਕੋਈ ਸਰਟੀਫਿਕੇਟ ਬਣਦਾ ਹੁੰਦਾ ਡਾਕਟਰੀ ਦਾ, ਤੇ ਉਹ ਚੰਡੀਗੜ੍ਹੋਂ ਬਣਾ ਕੇ ਗਏ ਡੈਡੀ ਹੁਣੇ, ਤੇ ਉਹ ਆਪਣੇ ਘਰੇ ਹੀ ਰਹਿ ਪਿਆ ਵਿਚਾਰਾ, ਤੇ ਉਹਨਾਂ ਦੇ ਪੈਗ ਪੁੱਗ ਲੱਗੇ ਵੇ ਹੱਥ ਨੇ।
ਹੂੰ। ਠੀਕ। ਹੂੰ। ਠੀਕ ਹੈ। ਠੀਕ ਹੈ।
ਅਸੀਂ ਹੁਣ ਸੀਗੇ ਛੇਵੀਂ ਕਲਾਸ 'ਚ ਸਤਾਰਾਂ ਕੁ ਜਾਣੇ, ਤੇ ਮੈਨੂੰ ਉਹ ਵਿਚਾਰਾ ਬਹੁਤ ਹੀ ਉਹਨੇ ਸਲੀਕੇ ਨਾਲ ਪੁੱਛਿਆ, ਮੈਨੂੰ ਕਹਿੰਦਾ ਪੁੱਤ ਕਿਹੜੀ ਕਲਾਸ 'ਚ ਪੜ੍ਹਦਾ?
ਠੀਕ ਹੈ।
ਮੈਂ ਕਿਹਾ ਜੀ ਛੇਵੀਂ 'ਚ।
ਹੂੰ।
ਕਹਿੰਦਾ ਪੁੱਤ ਕਿੱਥੇ ਬਹਿਣਾ ਹੁੰਦਾ? ਮੈਂ ਕਿਹਾ ਜੀ ਜਮਾਂ ਪਿੱਛੇ। ਕਹਿੰਦਾ ਪੁੱਤ ਕਿਹੜੇ ਨੰਬਰ ਤੇ ਆਇਆ? ਮੈਂ ਕਿਹਾ ਜੀ ਸਤਾਰ੍ਹਵੇਂ ਤੇ। ਕਹਿੰਦਾ ਪੁੱਤ ਜਵਾਕ ਕਿੰਨੇ ਹੋ? ਮੈਂ ਕਿਹਾ ਜੀ ਸਤਾਰਾਂ। ਡੈਡੀ ਕਹਿੰਦਾ ਜੀ ਆ ਵਗ ਜਾ ਅੰਦਰ। ਮੁੜ ਕੇ ਮੈਨੂੰ ਉਹਦੇ ਮੱਥੇ ਨੀ ਲੱਗਣ ਦਿੱਤਾ ਸਵੇਰ ਤਾਈਂ।
ਸਹੀ ਗੱਲ ਹੈ। ਇਹ ਇਹ ਵੀ ਹੁੰਦੇ ਆ ਹਾਸੇ, ਕਿੱਸੇ ਹੀ ਹੁੰਦੇ ਆ ਬਾਈ।
ਹੋਰ ਬਾਈ।
ਅੱਛਾ, ਉਹਦਾ ਨਾ ਇੱਕ ਹੋਰ ਵੀ ਹੁੰਦਾ ਕਿੱਸਾ ਜਦੋਂ ਪੜ੍ਹਦੇ ਪੁੜ੍ਹਦੇ ਹੁੰਦੇ ਆ।